ਦਿਸ਼ਾ ਨਿਰਦੇਸ਼ਾਂ ਅਨੁਸਾਰ ਹੇਠ ਸਾਡੀ ਟੀਮ ਨੇ ਵੱਖ-ਵੱਖ ਮੁਕੱਦਮਿਆਂ ਦੇ ਵਿੱਚ ਟੋਟਲ ਤਿੰਨ ਪ੍ਰਾਪਰਟੀਆਂ 68F NDPS act ਦੇ ਤਹਿਤ ਕੰਪੀਟੈਂਟ ਅਥਾਰਟੀ ਦਿੱਲੀ ਤੋਂ ਫਰੀਜ਼ ਕਰਾਈਆਂ, ਜਿਨ੍ਹਾਂ ਦੀ ਟੋਟਲ ਕੀਮਤ 80,93,550 ਰੁਪਏ ਹੈ।
ਮਿਸ਼ਨ ਨਿਸ਼ਚੈ ਦੇ ਤਹਿਤ ਜਿਹੜਾ ਕਿ ਫਾਜ਼ਿਲਕਾ ਪੁਲਿਸ ਵੱਲੋਂ ਨਸ਼ਿਆਂ ਦੇ ਵਿਰੁੱਧ ਚਲਾਇਆ ਜਾ ਰਿਹਾ, ਅੱਜ ਇੱਕ ਪ੍ਰਾਪਰਟੀ ਜਿਹੜੀ ਹੈਗੀ ਹੈ ਪੱਤਰੇ ਵਾਲੇ ਵਿਖੇ ਫਰੀਜ਼ ਕੀਤੀ ਜਾ ਰਹੀ ਹੈ, ਜੋ ਕਿ ਇੱਕ ਨਸ਼ਾ ਸਮਗਲਰ ਜਿਹੜਾ ਹੈਗਾ ਸੁਖਵਿੰਦਰ ਸਿੰਘ ਇਸ ਬਿੱਟੂ ਵੱਲੋਂ ਬਣਾਈ ਗਈ ਹੈ। ਇਹ ਜੋ ਉਹਦੇ ਫਾਦਰ ਦੇ ਨਾਮ ਮੰਗਾ ਸਿੰਘ ਦੇ ਨਾਮ ਹੈ ਤੇ ਇਸ ਨੂੰ ਜਿਹੜੀ ਹੈਗੀ ਹੈ 2020 ਤੋਂ ਕਰੀਬ ਜਿਹੜੇ ਨਸ਼ਿਆਂ ਵਿੱਚੋਂ ਇਕੱਠੇ ਗਏ ਪੈਸੇ, ਕੀਤੇ ਗਏ ਇਕੱਠੇ ਪੈਸੇ ਨੇ, ਉਹਨਾਂ ਨਾਲ ਕੀਤੀ ਜਾ ਰਹੀ ਸੀ, ਜਿਸ ਦੀ ਵੈਲਿਊਏਸ਼ਨ ਕਰਾ ਕੇ ਕੰਪੀਟੈਂਟ ਅਥਾਰਟੀ ਦਿੱਲੀ ਵੱਲੋਂ ਜਿਹੜਾ ਕਿ ਇਹਦਾ ਫਰੀਜ਼ਿੰਗ ਆਰਡਰ ਜਿਹੜਾ 68F(2) ਦੇ ਅਧੀਨ ਜਾਰੀ ਹੋਇਆ, ਜੋ ਕਿ ਇਹਦੀ ਕੁੱਲ ਜਿਹੜੀ ਵੈਲਿਊ ਹੈਗੀ ਕਰੀਬ 36 ਲੱਖ ਦੇ ਕਰੀਬ ਇਸ ਘਰ ਦੀ ਵੈਲਿਊ ਹੈਗੀ, ਜੋ ਕਿ ਹੁਣ ਕੰਪੀਟੈਂਟ ਅਥਾਰਟੀ ਦਿੱਲੀ ਵੱਲੋਂ ਫਰੀਜ਼ ਕਰ ਦਿੱਤੀ। ਇਹਦੇ ਵਿੱਚ ਮੈਂ ਇਹ ਦੱਸਣਾ ਚਾਹਾਂਗਾ ਕਿ ਇਸ ਤੋਂ ਪਹਿਲਾਂ ਵੀ ਜਿਹੜਾ ਹੈਗਾ ਪੁਲਿਸ ਸਟੇਸ਼ਨ ਸਿਟੀ 2 ਵੱਲੋਂ ਦੋ ਹੋਰ ਜਿਹੜੀਆਂ ਪ੍ਰਾਪਰਟੀਆਂ ਜਿਹੜੀਆਂ ਹੈਗੀਆਂ ਫਰੀਜ਼ ਕਰਾਈਆਂ ਗਈਆਂ।
ਵਾਸੀਆਂ ਨੂੰ ਜਨਤਕ ਤੌਰ ਤੇ ਸੂਚਿਤ ਕੀਤਾ ਜਾਂਦਾ ਹੈ ਕਿ ਆਪ ਦੇ ਪਿੰਡ ਪੱਤਰੇਵਾਲਾ ਦੇ ਵਾਸੀ ਸੁਖਵਿੰਦਰ ਸਿੰਘ ਪੁੱਤਰ ਮੰਗਾ ਰਾਮ, ਇਸ ਦੇ ਮਕਾਨ ਨੂੰ ਕੰਪੀਟੈਂਟ ਅਥਾਰਟੀ ਪਾਸੋਂ ਫਰੀਜ਼ ਕਰਵਾਇਆ ਗਿਆ ਹੈ, ਜਿਸ
ਜੈ ਹਿੰਦ। ਮਾਨਯੋਗ ਡੀਜੀਪੀ ਪੰਜਾਬ ਸ਼੍ਰੀ ਗੌਰਵ ਯਾਦਵ ਸਰ ਦੇ ਵੱਲੋਂ ਡਰੱਗ ਸਮਗਲਰਸ ਦੇ ਖਿਲਾਫ ਚਲਾਈ ਗਈ ਮੁਹਿੰਮ ਦੇ ਤਹਿਤ ਮਾਨਯੋਗ ਕਮਿਸ਼ਨਰ ਪੁਲਿਸ ਲੁਧਿਆਣਾ ਸ਼੍ਰੀ ਕੁਲਦੀਪ ਸਿੰਘ ਚਹਿਲ ਸਰ ਅਤੇ ਡੀਸੀਪੀ ਲੁਧਿਆਣਾ ਸ਼੍ਰੀ ਜਸਕਰਨ ਸਿੰਘ ਤੇਜਾ ਸਰ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਹੇਠ ਸਾਡੀ ਟੀਮ ਨੇ ਵੱਖ-ਵੱਖ ਮੁਕੱਦਮਿਆਂ ਦੇ ਵਿੱਚ ਟੋਟਲ ਤਿੰਨ ਪ੍ਰਾਪਰਟੀਆਂ 68F NDPS act ਦੇ ਤਹਿਤ ਕੰਪੀਟੈਂਟ ਅਥਾਰਟੀ ਦਿੱਲੀ ਤੋਂ ਫਰੀਜ਼ ਕਰਾਈਆਂ, ਜਿਨ੍ਹਾਂ ਦੀ ਟੋਟਲ ਕੀਮਤ 80,93,550 ਰੁਪਏ ਹੈ।
ਮਿਸ਼ਨ ਨਿਸ਼ਚੈ ਦੇ ਤਹਿਤ ਜਿਹੜਾ ਕਿ ਫਾਜ਼ਿਲਕਾ ਪੁਲਿਸ ਵੱਲੋਂ ਨਸ਼ਿਆਂ ਦੇ ਵਿਰੁੱਧ ਚਲਾਇਆ ਜਾ ਰਿਹਾ, ਅੱਜ ਇੱਕ ਪ੍ਰਾਪਰਟੀ ਜਿਹੜੀ ਹੈਗੀ ਹੈ ਪੱਤਰੇ ਵਾਲੇ ਵਿਖੇ ਫਰੀਜ਼ ਕੀਤੀ ਜਾ ਰਹੀ ਹੈ, ਜੋ ਕਿ ਇੱਕ ਨਸ਼ਾ ਸਮਗਲਰ ਜਿਹੜਾ ਹੈਗਾ ਸੁਖਵਿੰਦਰ ਸਿੰਘ ਏਲੀਅਸ ਬਿੱਟੂ ਵੱਲੋਂ ਬਣਾਈ ਗਈ ਹੈ। ਇਹ ਜਿਹੜਾ ਮਕਾਨ ਉਹਦੇ ਫਾਦਰ ਦੇ ਨਾਮ ਮੰਗਾ ਸਿੰਘ ਦੇ ਨਾਮ ਹੈ ਤੇ ਇਸ ਦੀ ਕੰਸਟਰਕਸ਼ਨ ਜਿਹੜੀ ਹੈਗੀ ਹੈ 2020 ਤੋਂ ਕਰੀਬ ਜਿਹੜੇ ਨਸ਼ਿਆਂ ਵਿੱਚੋਂ ਇਕੱਠੇ ਗਏ ਪੈਸੇ, ਕੀਤੇ ਗਏ ਇਕੱਠੇ ਪੈਸੇ ਨੇ, ਉਹਨਾਂ ਨਾਲ ਕੀਤੀ ਜਾ ਰਹੀ ਸੀ, ਜਿਸ ਦੀ ਵੈਲਿਊਏਸ਼ਨ ਕਰਾ ਕੇ ਕੰਪੀਟੈਂਟ ਅਥਾਰਟੀ ਦਿੱਲੀ ਵੱਲੋਂ ਜਿਹੜਾ ਕਿ ਇਹਦਾ ਫਰੀਜ਼ਿੰਗ ਆਰਡਰ ਜਿਹੜਾ 68F(2) ਦੇ ਅਧੀਨ ਜਾਰੀ ਹੋਇਆ, ਜੋ ਕਿ ਇਹਦੀ ਕੁੱਲ ਜਿਹੜੀ ਵੈਲਿਊ ਹੈਗੀ ਕਰੀਬ 36 ਲੱਖ ਦੇ ਕਰੀਬ ਇਸ ਘਰ ਦੀ ਵੈਲਿਊ ਹੈਗੀ, ਜੋ ਕਿ ਹੁਣ ਕੰਪੀਟੈਂਟ ਅਥਾਰਟੀ ਦਿੱਲੀ ਵੱਲੋਂ ਫਰੀਜ਼ ਕਰ ਦਿੱਤੀ। ਇਹਦੇ ਵਿੱਚ ਮੈਂ ਇਹ ਦੱਸਣਾ ਚਾਹਾਂਗਾ ਕਿ ਇਸ ਤੋਂ ਪਹਿਲਾਂ ਵੀ ਜਿਹੜਾ ਹੈਗਾ ਪੁਲਿਸ ਸਟੇਸ਼ਨ ਸਿਟੀ 2 ਵੱਲੋਂ ਦੋ ਹੋਰ ਜਿਹੜੀਆਂ ਪ੍ਰਾਪਰਟੀਆਂ ਜਿਹੜੀਆਂ ਹੈਗੀਆਂ ਫਰੀਜ਼ ਕਰਾਈਆਂ ਗਈਆਂ।
ਵਾਸੀਆਂ ਨੂੰ ਜਨਤਕ ਤੌਰ ਤੇ ਸੂਚਿਤ ਕੀਤਾ ਜਾਂਦਾ ਹੈ ਕਿ ਆਪ ਦੇ ਪਿੰਡ ਪੱਤਰੇਵਾਲਾ ਦੇ ਵਾਸੀ ਸੁਖਵਿੰਦਰ ਸਿੰਘ ਪੁੱਤਰ ਮੰਗਾ ਰਾਮ, ਇਸ ਦੇ ਮਕਾਨ ਨੂੰ ਕੰਪੀਟੈਂਟ ਅਥਾਰਟੀ ਪਾਸੋਂ ਫਰੀਜ਼ ਕਰਵਾਇਆ ਗਿਆ ਹੈ, ਜਿਸ
ਜੈ ਹਿੰਦ। ਮਾਨਯੋਗ ਡੀਜੀਪੀ ਪੰਜਾਬ ਸ਼੍ਰੀ ਗੌਰਵ ਯਾਦਵ ਸਰ ਦੇ ਵੱਲੋਂ ਡਰੱਗ ਸਮਗਲਰਸ ਦੇ ਖਿਲਾਫ ਚਲਾਈ ਗਈ ਮੁਹਿੰਮ ਦੇ ਤਹਿਤ ਮਾਨਯੋਗ ਕਮਿਸ਼ਨਰ ਪੁਲਿਸ ਲੁਧਿਆਣਾ ਸ਼੍ਰੀ ਕੁਲਦੀਪ ਸਿੰਘ ਚਹਿਲ ਸਰ ਅਤੇ ਡੀਸੀਪੀ ਲੁਧਿਆਣਾ ਸ਼੍ਰੀ ਜਸਕਰਨ ਸਿੰਘ ਤੇਜਾ ਸਰ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਹੇਠ ਸਾਡੀ ਟੀਮ ਨੇ ਵੱਖ-ਵੱਖ ਮੁਕੱਦਮਿਆਂ ਦੇ ਵਿੱਚ ਟੋਟਲ 3 ਪ੍ਰਾਪਰਟੀਆਂ 68F NDPS act ਦੇ ਤਹਿਤ ਕੰਪੀਟੈਂਟ ਅਥਾਰਟੀ ਦਿੱਲੀ ਤੋਂ ਫਰੀਜ਼ ਕਰਾਈਆਂ, ਜਿਨ੍ਹਾਂ ਦੀ ਟੋਟਲ ਕੀਮਤ 80,93,550 ਰੁਪਏ ਹੈ।
ਮਿਸ਼ਨ ਨਿਸ਼ਚੈ ਦੇ ਤਹਿਤ ਜਿਹੜਾ ਕਿ ਫਾਜ਼ਿਲਕਾ ਪੁਲਿਸ ਵੱਲੋਂ ਨਸ਼ਿਆਂ ਦੇ ਵਿਰੁੱਧ ਚਲਾਇਆ ਜਾ ਰਿਹਾ, ਅੱਜ ਇੱਕ ਪ੍ਰਾਪਰਟੀ ਜਿਹੜੀ ਹੈਗੀ ਹੈ ਪੱਤਰੇ ਵਾਲੇ ਵਿਖੇ ਫਰੀਜ਼ ਕੀਤੀ ਜਾ ਰਹੀ ਹੈ, ਜੋ ਕਿ ਇੱਕ ਨਸ਼ਾ ਸਮਗਲਰ ਜਿਹੜਾ ਹੈਗਾ ਸੁਖਵਿੰਦਰ ਸਿੰਘ ਏਲੀਅਸ ਬਿੱਟੂ ਵੱਲੋਂ ਬਣਾਈ ਗਈ ਹੈ। ਇਹ ਜਿਹੜਾ ਮਕਾਨ ਉਹਦੇ ਫਾਦਰ ਦੇ ਨਾਮ ਮੰਗਾ ਸਿੰਘ ਦੇ ਨਾਮ ਹੈ ਤੇ ਇਸ ਦੀ ਕੰਸਟਰਕਸ਼ਨ ਜਿਹੜੀ ਹੈਗੀ ਹੈ 2020 ਤੋਂ ਕਰੀਬ ਜਿਹੜੇ ਨਸ਼ਿਆਂ ਵਿੱਚੋਂ ਇਕੱਠੇ ਗਏ ਪੈਸੇ ਕੀਤੇ ਗਏ ਇਕੱਠੇ ਪੈਸੇ ਨੇ ਉਹਨਾਂ ਨਾਲ ਕੀਤੀ ਜਾ ਰਹੀ ਸੀ, ਜਿਸ ਦੀ ਵੈਲਿਊਏਸ਼ਨ ਕਰਾ ਕੇ ਕੰਪੀਟੈਂਟ ਅਥਾਰਟੀ ਦਿੱਲੀ ਵੱਲੋਂ ਜਿਹੜਾ ਕਿ ਇਹਦਾ ਫਰੀਜ਼ਿੰਗ ਆਰਡਰ ਜਿਹੜਾ 68F 2 ਦੇ ਅਧੀਨ ਜਾਰੀ ਹੋਇਆ, ਜੋ ਕਿ ਇਹਦੀ ਕੁੱਲ ਜਿਹੜੀ ਵੈਲਿਊ ਹੈਗੀ ਕਰੀਬ 36 ਲੱਖ ਦੇ ਕਰੀਬ ਇਸ ਘਰ ਦੀ ਵੈਲਿਊ ਹੈਗੀ, ਜੋ ਕਿ ਹੁਣ ਕੰਪੀਟੈਂਟ ਅਥਾਰਟੀ ਦਿੱਲੀ ਵੱਲੋਂ ਫਰੀਜ਼ ਕਰ ਦਿੱਤੀ। ਇਹਦੇ ਵਿੱਚ ਮੈਂ ਇਹ ਦੱਸਣਾ ਚਾਹਾਂਗਾ ਕਿ ਇਸ ਤੋਂ ਪਹਿਲਾਂ ਵੀ ਜਿਹੜਾ ਹੈਗਾ ਪੁਲਿਸ ਸਟੇਸ਼ਨ ਸਿਟੀ 2 ਵੱਲੋਂ ਦੋ ਹੋਰ ਜਿਹੜੀਆਂ ਪ੍ਰਾਪਰਟੀਆਂ ਜਿਹੜੀਆਂ ਹੈਗੀਆਂ ਫਰੀਜ਼ ਕਰਾਈਆਂ ਗਈਆਂ।
ਵਾਸੀਆਂ ਨੂੰ ਜਨਤਕ ਤੌਰ ਤੇ ਸੂਚਿਤ ਕੀਤਾ ਜਾਂਦਾ ਹੈ ਕਿ ਆਪ ਦੇ ਪਿੰਡ ਪੱਤਰੇਵਾਲਾ ਦੇ ਵਾਸੀ ਸੁਖਵਿੰਦਰ ਸਿੰਘ ਪੁੱਤਰ ਮੰਗਾ ਰਾਮ, ਇਸ ਦੇ ਮਕਾਨ ਨੂੰ ਕੰਪੀਟੈਂਟ ਅਥਾਰਟੀ ਪਾਸੋਂ ਫਰੀਜ਼ ਕਰਵਾਇਆ ਗਿਆ ਹੈ, ਜਿਸ
ਜੈ ਹਿੰਦ। ਮਾਨਯੋਗ ਡੀਜੀਪੀ ਪੰਜਾਬ ਸ਼੍ਰੀ ਗੌਰਵ ਯਾਦਵ ਸਰ ਦੇ ਵੱਲੋਂ ਡਰੱਗ ਸਮਗਲਰਸ ਦੇ ਖਿਲਾਫ ਚਲਾਈ ਗਈ ਮੁਹਿੰਮ ਦੇ ਤਹਿਤ ਮਾਨਯੋਗ ਕਮਿਸ਼ਨਰ ਪੁਲਿਸ ਲੁਧਿਆਣਾ ਸ਼੍ਰੀ ਕੁਲਦੀਪ ਸਿੰਘ ਚਹਿਲ ਸਰ ਅਤੇ ਡੀਸੀਪੀ ਲੁਧਿਆਣਾ ਸ਼੍ਰੀ ਜਸਕਰਨ ਸਿੰਘ ਤੇਜਾ ਸਰ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਹੇਠ ਸਾਡੀ ਟੀਮ ਨੇ ਵੱਖ-ਵੱਖ ਮੁਕੱਦਮਿਆਂ ਦੇ ਵਿੱਚ ਟੋਟਲ 3 ਪ੍ਰਾਪਰਟੀਆਂ 68F NDPS act ਦੇ ਤਹਿਤ ਕੰਪੀਟੈਂਟ ਅਥਾਰਟੀ ਦਿੱਲੀ ਤੋਂ ਫਰੀਜ਼ ਕਰਾਈਆਂ, ਜਿਨ੍ਹਾਂ ਦੀ ਟੋਟਲ ਕੀਮਤ 80,93,550 ਰੁਪਏ ਹੈ।
ਮਿਸ਼ਨ ਨਿਸ਼ਚੈ ਦੇ ਤਹਿਤ ਜਿਹੜਾ ਕਿ ਫਾਜ਼ਿਲਕਾ ਪੁਲਿਸ ਵੱਲੋਂ ਨਸ਼ਿਆਂ ਦੇ ਵਿਰੁੱਧ ਚਲਾਇਆ ਜਾ ਰਿਹਾ, ਅੱਜ ਇੱਕ ਪ੍ਰਾਪਰਟੀ ਜਿਹੜੀ ਹੈਗੀ ਹੈ ਪੱਤਰੇ ਵਾਲੇ ਵਿਖੇ ਫ੍ਰੀਜ਼ ਕੀਤੀ ਜਾ ਰਹੀ ਹੈ, ਜੋ ਕਿ ਇੱਕ ਨਸ਼ਾ ਸਮਗਲਰ ਜਿਹੜਾ ਹੈਗਾ ਸੁਖਵਿੰਦਰ ਸਿੰਘ ਏਲੀਅਸ ਬਿੱਟੂ ਵੱਲੋਂ ਬਣਾਈ ਗਈ ਹੈ। ਇਹ ਜਿਹੜਾ ਮਕਾਨ ਉਹਦੇ ਫਾਦਰ ਦੇ ਨਾਮ, ਮੰਗਾ ਸਿੰਘ ਦੇ ਨਾਮ ਹੈ ਤੇ ਇਸ ਦੀ ਕੰਸਟਰਕਸ਼ਨ ਜਿਹੜੀ ਹੈਗੀ ਹੈ 2020 ਤੋਂ ਕਰੀਬ ਜਿਹੜੇ ਨਸ਼ਿਆਂ ਵਿੱਚੋਂ ਇਕੱਠੇ ਗਏ ਪੈਸੇ, ਕੀਤੇ ਗਏ ਇਕੱਠੇ ਪੈਸੇ ਨੇ, ਉਹਨਾਂ ਨਾਲ ਕੀਤੀ ਜਾ ਰਹੀ ਸੀ, ਜਿਸ ਦੀ ਵੈਲਿਊਏਸ਼ਨ ਕਰਾ ਕੇ ਕੰਪੀਟੈਂਟ ਅਥਾਰਟੀ ਦਿੱਲੀ ਵੱਲੋਂ ਜਿਹੜਾ ਕਿ ਇਹਦਾ ਫ੍ਰੀਜ਼ਿੰਗ ਆਰਡਰ ਜਿਹੜਾ 68F(2) ਦੇ ਅਧੀਨ ਜਾਰੀ ਹੋਇਆ, ਜੋ ਕਿ ਇਹਦੀ ਕੁੱਲ ਜਿਹੜੀ ਵੈਲਿਊ ਹੈਗੀ ਕਰੀਬ 36 ਲੱਖ ਦੇ ਕਰੀਬ ਇਸ ਘਰ ਦੀ ਵੈਲਿਊ ਹੈਗੀ, ਜੋ ਕਿ ਹੁਣ ਕੰਪੀਟੈਂਟ ਅਥਾਰਟੀ ਦਿੱਲੀ ਵੱਲੋਂ ਫ੍ਰੀਜ਼ ਕਰ ਦਿੱਤੀ। ਇਹਦੇ ਵਿੱਚ ਮੈਂ ਇਹ ਦੱਸਣਾ ਚਾਹਾਂਗਾ ਕਿ ਇਸ ਤੋਂ ਪਹਿਲਾਂ ਵੀ ਜਿਹੜਾ ਹੈਗਾ ਪੁਲਿਸ ਸਟੇਸ਼ਨ ਸਿਟੀ 2 ਵੱਲੋਂ ਦੋ ਹੋਰ ਜਿਹੜੀਆਂ ਪ੍ਰਾਪਰਟੀਆਂ ਜਿਹੜੀਆਂ ਹੈਗੀਆਂ ਫ੍ਰੀਜ਼ ਕਰਾਈਆਂ ਗਈਆਂ।
ਵਾਸੀਆਂ ਨੂੰ ਜਨਤਕ ਤੌਰ ਤੇ ਸੂਚਿਤ ਕੀਤਾ ਜਾਂਦਾ ਹੈ ਕਿ ਆਪ ਦੇ ਪਿੰਡ ਪੱਤਰੇਵਾਲਾ ਦੇ ਵਾਸੀ ਸੁਖਵਿੰਦਰ ਸਿੰਘ ਪੁੱਤਰ ਮੰਗਾ ਰਾਮ, ਇਸ ਦੇ ਮਕਾਨ ਨੂੰ ਕੰਪੀਟੈਂਟ ਅਥਾਰਟੀ ਪਾਸੋਂ ਫਰੀਜ਼ ਕਰਵਾਇਆ ਗਿਆ ਹੈ, ਜਿਸ
ਜੈ ਹਿੰਦ। ਮਾਨਯੋਗ ਡੀਜੀਪੀ ਪੰਜਾਬ ਸ਼੍ਰੀ ਗੌਰਵ ਯਾਦਵ ਸਰ ਦੇ ਵੱਲੋਂ ਡਰੱਗ ਸਮਗਲਰਸ ਦੇ ਖਿਲਾਫ ਚਲਾਈ ਗਈ ਮੁਹਿੰਮ ਦੇ ਤਹਿਤ ਮਾਨਯੋਗ ਕਮਿਸ਼ਨਰ ਪੁਲਿਸ ਲੁਧਿਆਣਾ ਸ਼੍ਰੀ ਕੁਲਦੀਪ ਸਿੰਘ ਚਹਿਲ ਸਰ ਅਤੇ ਡੀਸੀਪੀ ਲੁਧਿਆਣਾ ਸ਼੍ਰੀ ਜਸਕਰਨ ਸਿੰਘ ਤੇਜਾ ਸਰ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਹੇਠ ਸਾਡੀ ਟੀਮ ਨੇ ਵੱਖ-ਵੱਖ ਮੁਕੱਦਮਿਆਂ ਦੇ ਵਿੱਚ ਟੋਟਲ ਤਿੰਨ ਪ੍ਰਾਪਰਟੀਆਂ 68F NDPS act ਦੇ ਤਹਿਤ ਕੰਪੀਟੈਂਟ ਅਥਾਰਟੀ ਦਿੱਲੀ ਤੋਂ ਫ੍ਰੀਜ਼ ਕਰਾਈਆਂ, ਜਿਨ੍ਹਾਂ ਦੀ ਟੋਟਲ ਕੀਮਤ 80,93,550 ਰੁਪਏ ਹੈ।
ਮਿਸ਼ਨ ਨਿਸ਼ਚੈ ਦੇ ਤਹਿਤ ਜਿਹੜਾ ਕਿ ਫਾਜ਼ਿਲਕਾ ਪੁਲਿਸ ਵੱਲੋਂ ਨਸ਼ਿਆਂ ਦੇ ਵਿਰੁੱਧ ਚਲਾਇਆ ਜਾ ਰਿਹਾ, ਅੱਜ ਇੱਕ ਪ੍ਰਾਪਰਟੀ ਜਿਹੜੀ ਹੈਗੀ ਹੈ ਪੱਤਰੇ ਵਾਲੇ ਵਿਖੇ ਫ੍ਰੀਜ਼ ਕੀਤੀ ਜਾ ਰਹੀ ਹੈ, ਜੋ ਕਿ ਇੱਕ ਨਸ਼ਾ ਸਮਗਲਰ ਜਿਹੜਾ ਹੈਗਾ ਸੁਖਵਿੰਦਰ ਸਿੰਘ ਏਲੀਅਸ ਬਿੱਟੂ ਵੱਲੋਂ ਬਣਾਈ ਗਈ ਹੈ। ਇਹ ਜਿਹੜਾ ਮਕਾਨ ਉਹਦੇ ਫਾਦਰ ਦੇ ਨਾਮ, ਮੰਗਾ ਸਿੰਘ ਦੇ ਨਾਮ ਹੈ ਤੇ ਇਸ ਦੀ ਕੰਸਟਰਕਸ਼ਨ ਜਿਹੜੀ ਹੈਗੀ ਹੈ 2020 ਤੋਂ ਕਰੀਬ ਜਿਹੜੇ ਨਸ਼ਿਆਂ ਵਿੱਚੋਂ ਇਕੱਠੇ ਗਏ ਪੈਸੇ, ਕੀਤੇ ਗਏ ਇਕੱਠੇ ਪੈਸੇ ਨੇ, ਉਹਨਾਂ ਨਾਲ ਕੀਤੀ ਜਾ ਰਹੀ ਸੀ, ਜਿਸ ਦੀ ਵੈਲਿਊਏਸ਼ਨ ਕਰਾ ਕੇ ਕੰਪੀਟੈਂਟ ਅਥਾਰਟੀ ਦਿੱਲੀ ਵੱਲੋਂ ਜਿਹੜਾ ਕਿ ਇਹਦਾ ਫ੍ਰੀਜ਼ਿੰਗ ਆਰਡਰ ਜਿਹੜਾ 68F(2) ਦੇ ਅਧੀਨ ਜਾਰੀ ਹੋਇਆ, ਜੋ ਕਿ ਇਹਦੀ ਕੁੱਲ ਜਿਹੜੀ ਵੈਲਿਊ ਹੈਗੀ ਕਰੀਬ 36 ਲੱਖ ਦੇ ਕਰੀਬ ਇਸ ਘਰ ਦੀ ਵੈਲਿਊ ਹੈਗੀ, ਜੋ ਕਿ ਹੁਣ ਕੰਪੀਟੈਂਟ ਅਥਾਰਟੀ ਦਿੱਲੀ ਵੱਲੋਂ ਫ੍ਰੀਜ਼ ਕਰ ਦਿੱਤੀ। ਇਹਦੇ ਵਿੱਚ ਮੈਂ ਇਹ ਦੱਸਣਾ ਚਾਹਾਂਗਾ ਕਿ ਇਸ ਤੋਂ ਪਹਿਲਾਂ ਵੀ ਜਿਹੜਾ ਹੈਗਾ ਪੁਲਿਸ ਸਟੇਸ਼ਨ ਸਿਟੀ 2 ਵੱਲੋਂ ਦੋ ਹੋਰ ਜਿਹੜੀਆਂ ਪ੍ਰਾਪਰਟੀਆਂ ਜਿਹੜੀਆਂ ਹੈਗੀਆਂ ਫ੍ਰੀਜ਼ ਕਰਾਈਆਂ ਗਈਆਂ।
ਵਾਸੀਆਂ ਨੂੰ ਜਨਤਕ ਤੌਰ ਤੇ ਸੂਚਿਤ ਕੀਤਾ ਜਾਂਦਾ ਹੈ ਕਿ ਆਪ ਦੇ ਪਿੰਡ ਪੱਤਰੇਵਾਲਾ ਦੇ ਵਾਸੀ ਸੁਖਵਿੰਦਰ ਸਿੰਘ ਪੁੱਤਰ ਮੰਗਾ ਰਾਮ, ਇਸ ਦੇ ਮਕਾਨ ਨੂੰ ਕੰਪੀਟੈਂਟ ਅਥਾਰਟੀ ਪਾਸੋਂ ਫਰੀਜ਼ ਕਰਵਾਇਆ ਗਿਆ ਹੈ, ਜਿਸ
।